ਅੱਜ ਇਕ ਚੰਬੇ ਦਾ ਫੁੱਲ ਮੋਇਆ, ਅੱਜ ਇਕ ਚੰਬੇ ਦਾ ਫੁੱਲ ਮੋਇਆ। ਗਲ ਪੌਣਾਂ ਦੇ ਪਾ ਕੇ ਬਾਹੀਂ, ਗੋਰਾ ਚੇਤਰ ਛਮ ਛਮ ਰੋਇਆ। ਅੱਜ ਇੱਕ ਚੰਬੇ ਦਾ ਫੁੱਲ ਮੋਇਆ। ਚੇਤਰ ਦੇ ਬੁੱਲ ਨੀਲੇ ਨੀਲੇ, ਮੁਖੜਾ ਵਾਂਗ ਵਸਾਰਾਂ ਹੋਇਆ। ਨੈਣੀ ਲੱਖ ਮਾਤਮੀ ਛੱਲੇ, ਗਲ ਵਿੱਚ ਪੈ ਪੈ ਜਾਵੇ ਟੋਇਆ। ਚੇਤਰ ਦੇ ਬੁੱਲ ਨੀਲੇ ਨੀਲੇ, ਮੁਖੜਾ ਵਾਂਗ ਵਸਾਰਾਂ ਹੋਇਆ। ਨੈਣੀ ਲੱਖ ਮਾਤਮੀ ਛੱਲੇ, ਗਲ ਵਿੱਚ ਪੈ ਪੈ ਜਾਵੇ ਟੋਇਆ। ਅੱਜ ਇੱਕ ਚੰਬੇ ਦਾ ਫੁੱਲ ਮੋਇਆ। ਅੱਧੀ ਰਾਤ ਰੋਵੇ ਚੇਤਰ, ਅੱਧੀ ਰਾਤ ਰੋਵੇ ਚੇਤਰ, ਪੌਣਾ ਦਾ ਦਿਲ ਜ਼ਖਮੀ ਹੋਇਆ। ਡੂੰਘੇ ਵੈਣ ਬੜੇ ਦਰਦੀਲੇ। ਅੱਧੀ ਰਾਤ ਰੋਵੇ ਚੇਤਰ, ਪੌਣਾ ਦਾ ਦਿਲ ਜ਼ਖਮੀ ਹੋਇਆ। ਡੂੰਘੇ ਵੈਣ ਬੜੇ ਦਰਦੀਲੇ, ਸੁਣ ਕੇ ਸਾਰਾ ਆਲਮ ਰੋਇਆ। ਅੱਜ ਇੱਕ ਚੰਬੇ ਦਾ ਫੁੱਲ ਮੋਇਆ। ਲੱਖ ਚੇਤਰ ਨੂੰ ਦੇਵਾਂ ਮੱਤੀ, ਲੱਖ ਚੇਤਰ ਨੂੰ ਦੇਵਾਂ ਮੱਤੀ, ਰਾਮ ਵੀ ਮੋਇਆ ਰਾਵਣ ਮੋਇਆ ਤਾਂ ਕੀ ਹੋਇਆ, ਜੇ ਇੱਕ ਤੇਰਾ ਸਮਿਆਂ ਟਾਹਣੀ ਤੋਂ ਫੁੱਲ ਖੋਇਆ। ਲੱਖ ਚੇਤਰ ਨੂੰ ਦੇਵਾਂ ਮੱਤੀ, ਰਾਮ ਵੀ ਮੋਇਆ ਰਾਵਣ ਮੋਇਆ ਤਾਂ ਕੀ ਹੋਇਆ, ਜੇ ਇੱਕ ਤੇਰਾ ਸਮਿਆਂ ਟਾਹਣੀ ਤੋਂ ਫੁੱਲ ਖੋਇਆ। ਅੱਜ ਇੱਕ ਚੰਬੇ ਦਾ ਫੁੱਲ ਮੋਇਆ, ਅੱਜ ਇੱਕ ਚੰਬੇ ਦਾ ਫੁੱਲ ਮੋਇਆ। ਪਰ ਚੇਤਰ ਤਾਂ ਡਾਢਾ ਭਰਮੀ, ਪਰ ਚੇਤਰ ਤਾਂ ਡਾਢਾ ਭਰਮੀ, ਉਸ ਉੱਪਰ ਰੱਤੀ ਅਸਰ ਨਾ ਹੋਇਆ। ਪੈ ਪੈ ਜਾਨ ਨੀ ਦੰਦਲ ਉਹਨੂੰ। ਪਰ ਚੇਤਰ ਤਾਂ ਡਾਢਾ ਭਰਮੀ, ਉਸ ਪਰ ਰੱਤੀ ਅਸਰ ਨਾ ਹੋਇਆ। ਪੈ ਪੈ ਜਾਨ ਨੀ ਦੰਦਲਾਂ ਉਹਨੂੰ, ਅੰਬਰ ਮੂੰਹ ਵਿੱਚ ਚਾਨਣ ਚੋਇਆ। ਅੱਜ ਇੱਕ ਚੰਬੇ ਦਾ ਫੁੱਲ ਮੋਇਆ। ਗਲ ਪੌਣਾ ਦੇ ਪਾ ਕੇ ਬਾਹੀਂ, ਗੋਰਾ ਚੇਤਰ ਛਮ ਛਮ ਰੋਇਆ। ਅੱਜ ਇੱਕ ਚੰਬੇ ਦਾ ਫੁੱਲ ਮੋਇਆ, ਅੱਜ ਇੱਕ ਚੰਬੇ ਦਾ ਫੁੱਲ ਮੋਇਆ।